पाकिस्तान ड्रग नेटवर्क का भंडाफोड़ किया, 4 ਕਿਲੋ ਹੈਰੋਇਨ, 1 ਕਿਲੋ ਆਈਸ ਸਹਿਤ 7 किए काबू। पंजाब को नशा मुक्त बनाने के वास्ते मुख्यमंत्री भगवंत सिंह मान के दिशा निर्देशों के अंतर्गत पुलिस ने एक बड़े सुनियोजित ऑपरेशन से पाकिस्तान संचालित ड्रग तस्करी नेटवर्क का किया पर्दाफाश। उक्त कार्रवाई में 4 किलो हेरोइन, 1 kilo ice, 9 mm Glock pistol जब्त की। गिरफ्तार आरोपी नेटवर्क का खुलासा करते हुए बताया कि जसबीर सिंह जੱਜ, जसपाल सिंह उर्फ जस, अनमोलप्रीत सिंह, हरपिंदर सिंह उर्फ पिंडा, तरनप्रीत सिंह, दविंदर सिंह उर्फ बाऊ और मनदीप सिंह से पूछगिछ के दौरान पता चला कि तस्करी पाकिस्तान से हुई और स्थानीय मॉड्यूल एवं सोशल मीडिया के जरिए पंजाब के विभिन्न जिलों में नशीले पदार्थ वितरित किए गए। AV Punjab News की खास रिपोर्ट।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। 4 ਕੇਜੀ ਤੋਂ ਵੱਧ ਹੀਰੋਇਨ, 1 ਕੇਜੀ ਆਈਸ ਮੈਥਾਮਫੈਟਾਮਾਈਨ, ਇੱਕ ਗਲੌਕ ਪਿਸਟਲ 9 mm ਤੇ 7 ਜਿਹੜੇ ਆ ਕਾਰਟਲ ਦੇ ਜਿਹੜੇ ਅਕਿਊਜ਼ਡ ਨੇ, ਡਰੱਗ ਕਾਰਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਪੁਸ਼ਿੰਗ ਕੀਤੀਆਂ ਜਾਂਦੀਆਂ ਕਨਸਾਈਨਮੈਂਟ, ਉਹ ਅਕਿਊਜ਼ਡ ਫੜੇ ਨੇ। ਦੋ ਏਰੀਆਜ਼ ਇਹਦੇ ਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ। ਅੰਮ੍ਰਿਤਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ, ਰਾਜਾ ਤਾਲ, ਭਿੰਡੀ ਸੈਦਾਂ, ਇਹ ਏਰੀਆ ਅਟਾਰੀ ਸਾਈਡ ਤੇ, ਤੇ ਦੁਰਾਂਗਲਾ ਤੇ ਕਲਾਨੌਰ ਸਾਈਡ, ਡਿਸਟ੍ਰਿਕਟ ਗੁਰਦਾਸਪੁਰ। ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫੋਲੋ ਕੀਤਾ ਔਰ ਪਾਕ ਬੇਸਡ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ cartel side by side bust ਕੀਤੇ ਗਏ। ਸਭ ਤੋਂ ਪਹਿਲਾਂ ਜਿਹੜਾ ਜੱਜਬੀਰ ਸਿੰਘ ਜੱਜ ਹੈਗਾ, ਭਿੰਡੀ ਸੈਦਾਂ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਹਨੂੰ ਫੜਿਆ ਗਿਆ ਸੀ। ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਏਲੀਅਸ ਜੱਸ, ਇਹ ਰਾਜਾ ਤਾਲ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਹ ਤੋਂ ਵੀ ਹੀਰੋਇਨ ਰਿਕਵਰ ਹੋਈ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਕ ਬੇਸਡ ਹੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੋੜੇ ਗਏ ਬੰਦੇ, ਗੁਰਦਾਸਪੁਰ ਜਿਹੜਾ ਬਾਰਡਰ ਹੈ ਏਰੀਆ, ਉੱਥੋਂ ਦੇ ਦੁਰਾਂਗਲਾ ਔਰ ਕਲਾਨੌਰ ਦਾ ਲੋਪਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ, ਹਰਪਿੰਦਰ ਭਿੰਦਾ ਤੇ ਤਰੁਣਪ੍ਰੀਤ, ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ, ਇਹ ਫੜੇ ਗਏ ਔਰ ਇਹਨਾਂ ਤੋਂ 2 ਕੇਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹੀਰੋਇਨ ਬਰਾਮਦ ਹੋਈ। ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ, ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ, ਤੇ ਮਨਦੀਪ, ਇਹ ਵੀ ਬੂਆ ਨੰਗਲੀ ਦਾ, ਪੀਐਸ ਰਾਜਾ ਸੰਸੀ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ। ਇਹ ਦੋਨਾਂ ਤੋਂ 1 ਕੇਜੀ ਆਈਸ ਮੈਥਾਮਫੈਟਾਮਾਈਨ, ਇਹ ਜਿਹੜਾ 9 mm ਗਲੌਕ ਪਿਸਟਲ ਇੱਕ ਤੋ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਟਲ ਦੀ। ਜੋ ਗੱਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਬੀਰ ਜਿਹੜਾ ਹੈਗਾ, ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਅਜਨਾਲੇ ਦੇ ਵਿੱਚ। ਇਸੇ ਤਰ੍ਹਾਂ ਜਸਪਾਲ ਜਸ ਜਿਹੜਾ ਰਾਜਾ ਤਾਲ ਵਾਲਾ, ਇਹਦੇ ਖਿਲਾਫ ਵੀ ਆਰਮਜ਼ ਐਕਟ ਦਾ ਅਜਨਾਲੇ ਦੇ ਵਿੱਚ ਹੈ, ਉੱਥੇ ਵੀ ਤੋਂ ਪਿਸਟਲ ਦੀ ਰਿਕਵਰੀ ਹੋਈ ਸੀਗੀ। ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ, ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ। ਦਵਿੰਦਰ ਬਾਓ ਜਿਹੜਾ ਹੈਗਾ ਬੂਆ ਨੰਗਲੀ ਪੀਐਸ ਰਾਜਾ ਸਾਂਸੀ, ਜਿੱਥੋਂ ਮੈਟਾਫੈਟਾਮਾਈਨ ਆਈਸ ਮਿਲੀ ਹੈ, ਉਹਦੇ ਖਿਲਾਫ ਪਹਿਲਾਂ ਜਿਹੜੇ ਹੈ ਦੋ ਮੁਕੱਦਮੇ ਨੇ ਹੀਰੋਇਨ ਦੇ, ਥਾਣਾ ਕੰਬੋਹ, ਅੰਮ੍ਰਿਤਸਰ ਰੂਰਲ ਤੇ ਲੋਪੋਕੇ। ਤੇ ਇਹ ਤਕਰੀਬਨ 1.5 ਸਾਲ ਪਹਿਲਾਂ ਦੁਬਈ ਤੋਂ ਵਾਪਸ ਆਇਆ ਇੰਡੀਆ। ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ, ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ, ਸਮਗਲਰਸ ਨਾਲ ਇਹਦੇ ਕੰਟੈਕਟਸ ਪੈਦਾ ਹੋਏ ਤੇ ਆ ਕੇ ਇਹਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ। ਔਰ ਜਿਹੜਾ ਗਲੌਕ ਵੀ ਇਹਨਾਂ ਨੇ ਨਾਲ ਮੰਗਾਇਆ। ਸੋ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇੱਥੇ ਉਹਨੂੰ ਵੇਚਦੇ ਸੀ, ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ। ਅੰਮ੍ਰਿਤਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ, ਉਹ ਇਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ, ਉਹ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ 'ਚ ਮੈਂ ਦੁਬਾਰਾ ਦੇਖੀ ਹੈ, ਇਸ ਕੇਸ ਜਿਹੜੇ ਬਾਕੀ ਕੇਸਿਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ, ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ, ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ, ਉੱਥੇ ਆਪਣੇ ਕੰਟੈਕਟ ਐਸਟੈਬਲਿਸ਼ ਕਰ ਰਹੇ ਨੇ, ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ, ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦ ਬਾਰਡਰ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਜਿਹੜੇ ਇਹਨਾਂ ਦਾ ਰਾਬਤਾ ਪੈਦਾ ਹੋ ਜਾਂਦਾ। ਉੱਥੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਆ। ਤੋ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ, 4 kg plus ਜਿਹੜੀ ਹੈਗੀ ਹੈ ਹੀਰੋਇਨ ਹੈ ਔਰ 1 kg ਮੈਟਾਫੈਟਾਮਾਈਨ ਹੈ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ, ਕਿਉਂਕਿ 50 ਗ੍ਰਾਮਸ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ੀਅਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਐਸ ਐਕਟ, ਜਦੋਂ ਕਿ 250 ਗ੍ਰਾਮ ਤੇ ਜਾ ਕੇ ਹੀਰੋਇਨ ਜਿਹੜੀ ਹੈ ਉਹ ਕਮਰਸ਼ੀਅਲ ਹੁੰਦੀ ਹੈ। ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ, ਕੀਪਿੰਗ ਇਨ ਵਿਊ ਕਿ ਜਿੱਦਾਂ ਡਰੋਨਸ ਰਾਹੀਂ ਅੱਜ ਕੱਲ੍ਹ ਕਨਸਾਈਨਮੈਂਟ ਪੁਸ਼ ਇਨ ਹੋ ਰਹੀ ਹੈ। ਤੋ ਇਹਦੇ ਸਾਡੀ ਜਿਹੜੀ ਟੀਮ ਹੈ, ਜਿਹਦੀ ਰਹਿਨੁਮਾਈ ਇੰਸਪੈਕਟਰ ਮੋਲਕਦੀਪ ਸਿੰਘ, ਇੰਸਪੈਕਟਰ CIA Amritsar commissionerate ਕਰ ਰਹੇ ਸੀ, ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ, ACP north Rishabh ਜੀ, ਸਾਡੇ ਪਾਰਸ ਗਰਗ ਨਵੇਂ ਆਫੀਸਰ ਨੇ, ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਿਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ। ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀ ਮੁਬਾਰਕ ਦਿੰਦਾ ਕਿ ਇਹਨਾਂ ਨੇ ਇਸ ਬੜਾ ਸਿਗਨੀਫੀਕੈਂਟ ਜਿਹੜੇ ਕਾਰਟਲ ਨੇ ਡਰੱਗ ਦੇ, ਉਹ ਬਸਟ ਕੀਤੇ ਹੈ। ਤੋ ਇਹਨਾਂ 'ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ, ਉਹ ਅਸੀਂ ਜਲਦੀ ਫੜਾਂਗੇ।